ਸਿੱਖ ਕੌਮ ਦੇ ਇਤਿਹਾਸ ਵਿੱਚ ਸਾਲ ਦੇ ਹਰੇਕ ਦਿਨ ਦੀ ਕੋਈ ਨਾ ਕੋਈ ਵਿਸ਼ੇਸ਼ਤਾ ਸਾਹਮਣੇ ਆਉਂਦੀ ਹੈ। ਕਈ ਅਜਿਹੇ ਘਟਨਾਕ੍ਰਮ ਸਾਹਮਣੇ ਆਉਂਦੇ ਨੇ ਜਿਨ੍ਹਾਂ ਨੇ ਸਿੱਖ ਇਤਿਹਾਸ ਨੂੰ ਕਈ ਅਹਿਮ ਮੋੜੇ ਦਿੱਤੇ ਅਤੇ ਇਸੇ ਸਿੱਖ ਇਤਿਹਾਸ ਦੇ ਲੰਮੇਰੇ ਵਾਕਿਆਤ ਵਿੱਚ ਅੱਜ ਦਾ ਦਿਨ ਯਾਨੀ ਕਿ 12 ਜੁਲਾਈ ਦਾ ਦਿਨ ਵੀ ਅਹਿਮ ਘਟਨਾਕ੍ਰਮ ਲੈ ਕੇ ਆਇਆ ਸੀ, ਜਦੋਂ ਦਸਵੇਂ ਪਾਤਸ਼ਾਹ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਸਿੱਖ ਫੌਜਾਂ ਉੱਤੇ ਕਾਂਗੜੇ ਦੇ ਰਾਜੇ ਨੇ ਹਮਲਾ ਕੀਤਾ ਸੀ। ਇਸ ਘਟਨਾਕ੍ਰਮ ਦਾ ਪਿਛੋਕੜ ਕੀ ਸੀ ਅਤੇ ਕਿਵੇਂ ਇਹ ਹਮਲਾ ਕਰਨ ਦੀ ਵਿਉਂਤ ਕਾਂਗੜੇ ਦੇ ਰਾਜੇ ਵੱਲੋਂ ਘੜੀ ਗਈ, ਇਸ ਦੇ ਕਾਰਨ ਅਤੇ ਇਸ ਦੇ ਸਿੱਟੇ ਕੀ ਸਾਹਮਣੇ ਆਏ, ਆਓ ਉਸ ਬਾਰੇ ਜਾਣਦੇ ਹਾਂ ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ। 12 ਜੁਲਾਈ ਦਾ ਇਤਿਹਾਸ ਸਾਨੂੰ ਉਹ ਦਿਨ ਚੇਤੇ ਕਰਵਾਉਂਦਾ ਹੈ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਸਿੱਖ ਕਾਫਲੇ ਉੱਤੇ ਕਾਂਗੜੇ ਦੇ ਰਾਜੇ ਨੇ ਹਮਲਾ ਕੀਤਾ ਸੀ। ਇਸ ਘਟਨਾਕ੍ਰਮ ਦਾ ਪਿਛੋਕੜ ਜਾਂਦਾ ਹੈ ਸੰਨ 1689 ਵੱਲ, ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ AnandpurSahib ਵਿਖੇ ਕਿਲ੍ਹੇ ਬਣਵਾਉਣੇ ਸ਼ੁਰੂ ਕੀਤੇ ਸਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ AnandpurSahib ਵਿਖੇ ਹੀ ਕਿਲ੍ਹਾ ਲੋਹਗੜ੍ਹ ਵਿੱਚ ਹਥਿਆਰ ਬਣਾਉਣ ਦੀ ਸਿਖਲਾਈ ਵੀ ਸ਼ੁਰੂ ਕੀਤੀ। ਭਾਈ ਰਾਮ ਸਿੰਘ ਸਿਕਲੀਗਰ ਇਸ ਕਾਰਖਾਨੇ ਦੇ ਇੰਚਾਰਜ ਹੋਇਆ ਕਰਦੇ ਸਨ। ਇਸ ਕਾਰਖਾਨੇ ਵਿੱਚ ਬਹੁਤ ਵਧੀਆ ਹਥਿਆਰ ਬਣਨੇ ਸ਼ੁਰੂ ਹੋ ਗਏ ਸਨ। ਬਿਲਾਸਪੁਰ ਰਿਆਸਤ ਦੇ ਰਾਜੇ ਅਜਮੇਰ ਚੰਦ ਅਤੇ ਪੁਰੋਹਿਤ ਪਰਮਾਨੰਦ ਨੇ ਸਾਰੀਆਂ ਪਹਾੜੀ ਰਿਆਸਤਾਂ ਦੇ ਰਾਜਿਆਂ ਨੂੰ ਭੜਕਾ ਦਿੱਤਾ ਕਿ ਗੁਰੂ ਸਾਹਿਬ ਉਹਨਾਂ ਦੀਆਂ ਰਿਆਸਤਾਂ ਉੱਤੇ ਕਬਜ਼ਾ ਕਰਨਾ ਚਾਹੁੰਦੇ ਨੇ ਅਤੇ ਇਸੇ ਲਈ ਕਿਲ੍ਹੇ ਉਸਾਰੇ ਜਾ ਰਹੇ ਨੇ ਅਤੇ ਇਸੇ ਕਰਕੇ ਹਥਿਆਰਾਂ ਦੀ ਬਣਾਉਣ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ, ਜਦਕਿ ਅਸਲ ਵਿੱਚ ਗੁਰੂ ਸਾਹਿਬ ਅਤੇ ਸਿੱਖ ਫੌਜਾਂ ਜ਼ੁਲਮ ਦੇ ਖਿਲਾਫ ਲੜਨ ਲਈ ਇਹ ਤਿਆਰੀ ਕਰ ਰਹੀਆਂ ਸਨ। ਪਰ ਪਹਾੜੀ ਰਾਜੇ ਇਸ ਗੱਲ ਨੂੰ ਸਮਝਣ ਤੋਂ ਸਮਰੱਥ ਨਹੀਂ ਸਨ ਅਤੇ ਉਹਨਾਂ ਅਜਮੇਰ ਚੰਦ ਅਤੇ ਪੁਰੋਹਿਤ ਪਰਮਾਨੰਦ ਦੀਆਂ ਗੱਲਾਂ ਨਾਲ ਹੀ ਹਾਮੀ ਭਰੀ ਅਤੇ ਇਸ ਤਰ੍ਹਾਂ ਪਹਾੜੀ ਰਾਜੇ ਉਹਨਾਂ ਦੋਹਾਂ ਦੀ ਚੁੱਕ ਵਿੱਚ ਆ ਕੇ ਗੁਰੂ ਸਾਹਿਬ ਦੇ ਨਾਲ ਜੰਗ ਲਈ ਤਿਆਰ ਹੋ ਗਏ। ਜਦੋਂ 12 ਜੁਲਾਈ 1698 ਦੇ ਦਿਨ ਗੁਰੂ ਸਾਹਿਬ ਜੰਗਲਾਂ ਵਿੱਚ ਸ਼ਿਕਾਰ ਖੇਡਣ ਗਏ ਹੋਏ ਸਨ ਤਾਂ ਕਾਂਗੜੇ ਦੇ ਰਾਜੇ ਆਲਮ ਚੰਦ ਕਟੋਚ ਅਤੇ ਉਸ ਦੇ ਜਰਨੈਲ ਬਲੀਆ ਚੰਦ ਕਟੋਚ ਨੇ ਗੁਰੂ ਸਾਹਿਬ ਉੱਤੇ ਹਮਲਾ ਬੋਲ ਦਿੱਤਾ। ਭਾਈ ਉਦੈ ਸਿੰਘ ਅਤੇ ਭਾਈ ਆਲਮ ਸਿੰਘ ਨੇ ਯੁੱਧ ਕਲਾ ਦੇ ਚੰਗੇ ਜੌਹਰ ਵਿਖਾਏ। ਭਾਈ ਉਦੈ ਸਿੰਘ ਦੇ ਹੱਥੋਂ ਬਲੀਆ ਚੰਦ ਦੀ ਇੱਕ ਬਾਂਹ ਵੀ ਵੱਢੀ ਗਈ। ਜ਼ਿਆਦਾ ਖੂਨ ਵਹਿਣ ਕਾਰਨ ਬਾਅਦ ਵਿੱਚ ਉਸ ਦੀ ਮੌਤ ਹੋ ਗਈ, ਜਦਕਿ ਰਾਜਾ ਆਲਮ ਚੰਦ ਵੀ ਇਸ ਘਟਨਾਕ੍ਰਮ ਵਿੱਚ ਗੰਭੀਰ ਜ਼ਖਮੀ ਹੋਇਆ।
ਦੂਜੇ ਬੰਨੇ ਕਾਂਗੜੇ ਦੇ ਰਾਜੇ ਦੀ ਫੌਜ ਇਸ ਘਟਨਾਕ੍ਰਮ ਨੂੰ ਦੇਖ ਕੇ ਉੱਥੋਂ ਭੱਜ ਗਈ ਸੀ। ਸੋ ਹਮਲਾ ਉਹਨਾਂ ਨੇ ਕੀਤਾ, ਹਾਲਾਂਕਿ ਉਹ ਆਪਣੇ ਮਨਸੂਬੇ ਵਿੱਚ ਕਾਮਯਾਬ ਨਹੀਂ ਹੋ ਸਕੇ। ਪਰ ਅੱਜ ਦੇ ਦਿਨ 12 ਜੁਲਾਈ 1698 ਦੇ ਦਿਨ ਉਹਨਾਂ ਵੱਲੋਂ ਹਮਲੇ ਦੀ ਇਹ ਕੋਸ਼ਿਸ਼ ਕੀਤੀ ਗਈ। ਅੱਗੇ ਜਾ ਕੇ ਸਿੱਖ ਇਤਿਹਾਸ ਵਿੱਚ ਪਹਾੜੀ ਰਾਜਿਆਂ ਨੇ ਇਸੇ ਤਰ੍ਹਾਂ ਗੁਰੂ ਸਾਹਿਬ ਦੇ ਖਿਲਾਫ ਵਿਉਂਤਾਂ ਘੜੀਆਂ ਅਤੇ ਕਈ ਮੌਕਿਆਂ ਉੱਤੇ ਉਹਨਾਂ ਨੇ ਵਿਰੋਧਤਾ ਜਾਰੀ ਰੱਖੀ ਅਤੇ ਸ਼ਾਇਦ ਉਸ ਦੀ ਨੀਂਹ ਅੱਜ ਦੇ ਹੀ ਦਿਨ, ਯਾਨੀ ਕਿ 12 ਜੁਲਾਈ 1698 ਦੇ ਇਸ ਜੰਗਲ ਵਾਲੇ ਘਟਨਾਕ੍ਰਮ ਦੌਰਾਨ ਰੱਖੀ ਗਈ ਹੋਵੇਗੀ ਅਤੇ ਇਸੇ ਕਰਕੇ ਇਸ 12 ਜੁਲਾਈ ਦੇ ਘਟਨਾਕ੍ਰਮ ਦੀ ਸਿੱਖ ਇਤਿਹਾਸ ਵਿੱਚ ਅਹਿਮੀਅਤ ਬਣਦੀ ਹੈ।